ਤਾਂ ਫਿਰ ਇਸ ਦੇ ਲਈ ਦੋਸਤੋ, ਅਸੀਂ ਕ੍ਰੋਮ ਬਰਾਊਜ਼ਰ ਦੇ ਵਿੱਚ ਜਾ ਕੇ easy jamabandi ਸਰਚ ਕਰਾਂਗੇ ਅਤੇ easy jamabandi ਪੋਰਟਲ ਆ ਜਾਵੇਗਾ, ਅਸੀਂ ਉਸ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਤੁਸੀਂ ਇੱਥੇ ਦੇਖੋ, Punjab land record ਲਿਖਿਆ ਹੋਇਆ ਹੈ, ਇਹ ਲਿਖਿਆ ਹੋਇਆ jamabandi.punjab.government.in। ਆਪਾਂ ਹੁਣ ਇਸ ਦੇ ਉੱਪਰ ਚਲੇ ਜਾਣਾ ਹੈ। ਹੁਣ easy jamabandi ਦਾ ਪੋਰਟਲ ਖੁੱਲ ਚੁੱਕਾ ਹੈ। ਇਸ ਦੇ ਵਿੱਚ ਦੇਖੋ, WhatsApp ਤੇ ਜਮਾਂਬੰਦੀ ਨੰਬਰ 1 ਦੇ ਉੱਪਰ ਲਿਖਿਆ ਆ ਰਿਹਾ, ਫਿਰ ਵਿਰਾਸਤ ਦਾ ਇੰਤਕਾਲ, ਵਸੀਕੇ ਦੇ ਆਧਾਰ ਤੇ ਇੰਤਕਾਲ, ਫਰਦ ਬਦਲ, ਰਪਟ, ਸਬਸਕ੍ਰਿਪਸ਼ਨ, ਕਈ ਸਾਰੀ ਸਹੂਲਤਾਂ ਤੁਹਾਨੂੰ ਮਿਲ ਰਹੀਆਂ ਹੈ। ਆਪਾਂ ਆਪਣੀ ਫ਼ਰਦ ਕੱਢਣੀ ਸਿੱਖ ਰਹੇ ਹਾਂ, ਤਾਂ ਇਸ ਦੇ ਲਈ ਪਹਿਲੇ ਹੀ ਖਾਨੇ ਦੇ ਲਿਖਿਆ ਹੋਇਆ WhatsApp ਤੇ ਜਮਾਂਬੰਦੀ, ਆਪਾਂ ਇਸ ਦੇ ਉੱਪਰ ਕਲਿੱਕ ਕਰ ਲੈਣਾ ਹੈ। ਹੁਣ ਦੇਖੋ, ਫ਼ਰਦ ਦੀ ਲਿਖਿਆ ਹੋਇਆ ਡਿਜੀਟਲ ਦਸਤਖਤ ਵਾਲੀ ਫ਼ਰਦ ਦੀ ਕਾਪੀ ਵੀ ਇੱਥੋਂ ਮਿਲ ਜਾਵੇਗੀ। ਹੁਣ ਚਾਰ ਆਪਸ਼ਨਾਂ ਦਿੱਤੀਆਂ ਹੋਈਆਂ: ਮਾਲਕ ਦੇ ਨਾਮ ਦੇ ਮੁਤਾਬਕ, ਖੇਵਟ ਦੇ ਮੁਤਾਬਕ, ਖਤੌਨੀ ਨੰਬਰ ਮੁਤਾਬਕ, ਖਸਰੇ ਮੁਤਾਬਕ। ਤੁਹਾਨੂੰ ਜੇਕਰ ਖੇਵਟ, ਖਤੌਨੀ, ਖਸਰਾ ਨੰਬਰ ਨਹੀਂ ਪਤਾ ਤਾਂ ਤੁਸੀਂ ਮਾਲਕ ਦਾ ਨਾਮ ਭਰ ਕੇ ਵੀ ਇਸ ਨੂੰ ਕੱਢ ਸਕਦੇ ਹੋ। ਸੋ ਆਪਾਂ ਮਾਲਕ ਦੇ ਨਾਮ ਦੇ ਉੱਪਰ ਆਪਣੀ ਫ਼ਰਦ ਕੱਢਣੀ ਹੈ, ਤਾਂ ਆਪਾਂ ਮਾਲਕ ਦੇ ਨਾਮ ਵਾਲੇ ਪਹਿਲੇ ਖਾਨੇ ਦੇ ਉੱਪਰ ਕਲਿੱਕ ਕਰ ਲਵਾਂਗੇ। ਉਸ ਤੋਂ ਬਾਅਦ ਦੇਖੋ ਤੁਸੀਂ, ਇੱਥੇ ਲਿਖਿਆ ਹੋਇਆ ਜ਼ਿਲ੍ਹਾ, ਤਹਿਸੀਲ ਚੁਣਨੀ ਹੈ, ਪਿੰਡ ਚੁਣਨੀ ਹੈ ਤੇ ਸਾਲ ਚੁਣਨਾ ਹੈ। ਆਪਾਂ ਇਹ ਸਾਰੇ ਆਪਸ਼ਨਾਂ ਨੂੰ ਪਹਿਲਾਂ ਭਰ ਲਵਾਂਗੇ ਅਤੇ ਫਿਰ ਹੇਠਾਂ ਚੁਣੋ ਵਾਲਾ ਆਪਸ਼ਨ ਦੇ ਉੱਪਰ ਚਲੇ ਜਾਵਾਂਗੇ। ਹੁਣ ਇਸ ਖਾਨੇ ਦੇ ਵਿੱਚ ਜਾ ਕੇ ਆਪਾਂ ਮਾਲਕ ਦਾ ਨਾਮ ਭਰਨਾ, ਜਿਸ ਦੇ ਨਾਮ ਦੇ ਉੱਪਰ ਅਸੀਂ ਕੋਈ ਲੈਂਡ ਰਿਕਾਰਡ ਵਾਲੀ ਫ਼ਰਦ ਕਢਾਣੀ ਹੈ। ਪੰਜਾਬੀ ਦੇ ਵਿੱਚ ਇੱਥੇ ਭਰ ਕੇ ਅਸੀਂ ਮਾਲਕ ਵੇਖੋ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ। ਤਾਂ ਫਿਰ ਹੁਣ ਇੱਥੇ ਕਈ ਸਾਰੇ ਨਾਮ ਸੇਮ ਨਾਮ ਸ਼ੋਅ ਕਰਨਗੇ, ਕਿਉਂਕਿ ਇੱਕ ਨਾਮ ਦੇ ਕਈ ਵਿਅਕਤੀ ਹੋ ਸਕਦੇ ਆ। ਅਤੇ ਜਦੋਂ ਪਿਤਾ ਦਾ ਨਾਮ ਮੈਚ ਕਰ ਜਾਵੇਗਾ ਤਾਂ ਫਿਰ ਤੁਸੀਂ ਉਸ ਆਪਸ਼ਨ ਦੇ ਸੱਜੇ ਹੱਥ ਜਾਣਾ ਹੈ। ਸੱਜੇ ਹੱਥ ਜਾ ਕੇ ਤੁਸੀਂ ਸਿਲੈਕਟ ਦੇ ਉੱਪਰ ਕਲਿੱਕ ਕਰ ਦੇਣਾ ਹੈ। ਇੱਥੇ ਨਾਮ ਲਿਖਿਆ ਆਵੇਗਾ, ਪਿਤਾ ਦਾ ਨਾਮ ਲਿਖਿਆ ਆਵੇਗਾ ਤੇ ਦਾਦੇ ਦਾ ਨਾਮ ਵੀ ਲਿਖਿਆ ਆਵੇਗਾ ਅਤੇ ਖੇਵਟ ਨੰਬਰ ਵੀ ਲਿਖੇ ਆਣਗੇ। ਤੁਸੀਂ ਇਹਨਾਂ ਦੇ ਵਿੱਚੋਂ ਜੇਕਰ ਇੱਕ ਤੋਂ ਵਧੇਰੇ ਖੇਵਟ ਹੈਗੀ ਹੈ, ਤੁਸੀਂ ਜਿਹੜੀ ਖੇਵਟ ਦੀ ਫ਼ਰਦ ਕਢਵਾਉਣੀ ਚਾਹੁੰਦੇ ਹੋ, ਤੁਸੀਂ ਉਸ ਨੂੰ ਸਿਲੈਕਟ ਕਰ ਸਕਦੇ ਹੋ। ਜੇਕਰ ਇੱਥੇ ਇੱਕ ਹੀ ਖੇਵਟ ਹੈਗੀ ਹੈ ਤਾਂ ਫਿਰ ਤੁਸੀਂ ਸਿਲੈਕਟ ਵਾਲੇ ਖਾਨੇ ਨੂੰ ਵੀ ਸਿਲੈਕਟ ਕਰ ਲੈਣਾ ਅਤੇ ਖੇਵਟ ਨੂੰ ਵੀ ਸਿਲੈਕਟ ਕਰ ਲੈਣਾ ਅਤੇ ਉਸ ਤੋਂ ਬਾਅਦ ਹੇਠਾਂ ਜਾ ਕੇ ਇੱਥੇ ਕੈਪਚਾ ਦਰਜ ਕਰਨਾ, ਜਿਹੜਾ ਕੈਪਚਾ ਇੱਥੇ ਨਜ਼ਰ ਆ ਰਿਹਾ ਹੈ। ਕੈਪਚਾ ਦਰਜ ਕਰਕੇ ਤੁਸੀਂ ਰਿਪੋਰਟ ਦੇਖੋ ਦੇ ਉੱਪਰ ਕਲਿੱਕ ਕਰ ਲੈਣਾ ਹੈ। ਹੁਣ ਇੱਥੇ ਲਿਖਿਆ ਆਵੇਗਾ ਕਿ ਤੁਸੀਂ ਡਿਜੀਟਲ ਹਸਤਾਖਰ ਕਾਪੀ ਚਾਹੁੰਦੇ ਹੋ। ਜੇਕਰ ਤੁਸੀਂ ਡਿਜੀਟਲ ਹਸਤਾਖਰ ਵਾਲੀ ਕਾਪੀ ਚਾਹੁੰਦੇ ਹੋ ਤਾਂ ਯੈਸ ਕਰ ਸਕਦੇ ਹੋ। ਜੇਕਰ ਡਿਜੀਟਲ ਹਸਤਾਖਰ ਵਾਲੀ ਕਾਪੀ ਤੁਹਾਨੂੰ ਨਹੀਂ ਚਾਹੀਦੀ, ਤੁਸੀਂ ਜਸਟ ਵੈਸੇ ਹੀ ਰਿਕਾਰਡ ਦੇਖਣਾ ਹੈਗਾ, ਤਾਂ ਫਿਰ ਤੁਸੀਂ ਨਹੀਂ ਕਰ ਸਕਦੇ ਹੋ। ਹੁਣ ਜੇਕਰ ਡਿਜੀਟਲ ਹਸਤਾਖਰ ਵਾਲੀ ਕਾਪੀ ਚਾਹੁੰਦੇ ਹੋ ਤਾਂ ਯੈਸ ਦੇ ਉੱਪਰ ਕਲਿੱਕ ਕਰਾਂਗੇ। ਤਾਂ ਫਿਰ ਇੱਥੇ ਬਿਨੈਕਾਰ ਦਾ ਨਾਮ, ਬਿਨੈਕਾਰ ਦਾ ਮੋਬਾਈਲ ਨੰਬਰ, ਬਿਨੈਕਾਰ ਦੀ ਈਮੇਲ ਐਡਰੈਸ ਸਾਨੂੰ ਭਰਨੀ ਪਵੇਗੀ। ਇਹ ਤਿੰਨੋਂ ਚੀਜ਼ਾਂ ਭਰਨ ਤੋਂ ਬਾਅਦ ਤੁਸੀਂ ਹੇਠਾਂ ਦੇਖੋਗੇ ਕਿ ਫ਼ਰਦ ਕਿਸ ਤਰ੍ਹਾਂ ਪ੍ਰਾਪਤ ਕਰਨਾ ਚਾਹੁੰਦੇ ਹੋ। WhatsApp ਦੇ ਉੱਪਰ ਲੈਣੀ ਹੈ, ਈਮੇਲ ਦੇ ਉੱਪਰ ਲੈਣੀ ਹੈ ਕਿ ਡਾਊਨਲੋਡ ਕਰਨੀ ਹੈ। ਤੁਸੀਂ ਉਪਰੋਕਤ ਵਿੱਚੋਂ ਕਿਸੇ ਇੱਕ ਜਾਂ ਸਾਰਿਆਂ ਦੀ ਚੋਣ ਵੀ ਕਰ ਸਕਦੇ ਹੋ ਅਤੇ ਇੱਥੇ ਜਮ੍ਹਾਂ ਕਰੋ ਦੇ ਉੱਪਰ ਕਲਿੱਕ ਕਰ ਦੇਣਾ ਹੈ। ਹੁਣ 100 ਰੁਪਈਆ ਫੀਸ ਮੰਗੀ ਜਾ ਰਹੀ ਹੈ। ਇਹ ਫੀਸ ਭਰ ਕੇ ਤੁਸੀਂ ਡਿਜੀਟਲ ਹਸਤਾਖਰ ਵਾਲੀ ਕਾਪੀ ਕਢਵਾ ਸਕਦੇ ਹੋ। ਜੇਕਰ ਤੁਸੀਂ ਮੁਫਤ ਦੇ ਵਿੱਚ ਕਾਪੀ ਕਢਵਾਉਣੀ ਹੈ ਤਾਂ ਫਿਰ ਤੁਸੀਂ ਡਿਜੀਟਲ ਹਸਤਾਖਰ ਤੋਂ ਬਿਨਾਂ ਵਾਲੀ ਕਾਪੀ ਵੀ ਲੈ ਸਕਦੇ ਹੋ।